ਮੈਂ ਅੱਜ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀ ਜੀ, ਉਹਨਾਂ ਦੇ ਅੱਜ ਦਫ਼ਤਰ ਬੈਠੇ ਹਾਂ ਤੇ ਬਹੁਤ ਵਧੀਆ ਲੱਗਿਆ। ਅੱਜ ਮੇਰਾ ਸਨਮਾਨਿਤ ਵੀ ਕਰ ਰਹੇ ਆ ਸਾਡੇ ਭਰਾ ਦੀਪ ਈਟੀਓ ਸਾਹਿਬ ਤੇ ਸਾਡੇ ਤਲਵਾਰਾ ਸਾਹਿਬ, ਮੁੰਡੀਆਂ ਸਾਹਿਬ, ਸਾਡੇ ਭਰਾ ਬੱਬੂ ਜੀ, ਬਾਈ ਜੀ ਪ੍ਰਭਜੋਤ ਜੀ, ਸਾਡੇ ਐਮਸੀ ਸਾਹਿਬ, ਸਾਡੇ ਭਰਾ ਪ੍ਰਭ ਜੀ ਖਾਲਸਾ ਜੀ ਤੇ ਸਾਡੇ ਭਰਾ ਸੋਨੂ ਜੀ।
ਬੱਬੂ ਬਿਰਦੀ। ਪ੍ਰਭੂ ਜੀ ਖਾਲਸਾ।
ਤੇ ਮੈਂ ਦਿਲ ਦੀ ਗਹਿਰਾਈਆਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦਫ਼ਤਰ ਬੁਲਾ ਕੇ ਮੈਨੂੰ ਸਨਮਾਨਿਤ ਕੀਤਾ, ਕਿਉਂਕਿ ਸਹੀ ਮਾਇਨਿਆਂ 'ਚ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਾਹਿਬ ਦਾ, ਜੋ ਸਾਡੇ ਸੁਪਰੀਮੋ ਨੇ, ਤੇ ਮਨੀਸ਼ ਸਿਸੋਦੀਆ ਸਾਹਿਬ ਦਾ ਤੇ ਸਾਡੇ ਹੋਰ ਜਿੰਨੇ ਸਾਡੇ ਭਰਾ ਨੇ, ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦਾ ਮੈਨੂੰ ਪ੍ਰਧਾਨ ਬਣਾਇਆ। ਤੇ ਮੇਰੀ ਪੂਰੀ ਕੋਸ਼ਿਸ਼ ਹੋਊਗੀ ਪੂਰੇ ਪੰਜਾਬ 'ਚ ਜੋ ਸਾਡਾ ਭਾਈਚਾਰਾ ਹੈ, ਉਸ ਦੇ ਜੋ ਵੀ ਕੰਮ ਨੇ ਆਪਾਂ ਕਰਾਂਗੇ ਤੇ ਪਾਰਟੀ ਨੂੰ ਆਉਣ ਵਾਲੇ ਟਾਈਮ ਜਿਹੜੀ 27 ਚੋਣਾਂ ਆਉਣੀਆਂ ਨੇ ਤੇ ਹਰ ਹਰ ਹਲਕੇ ਜਾ ਕੇ ਆਪਦੀ ਪਾਰਟੀ ਦੀ ਮਜ਼ਬੂਤੀ ਲਈ ਅਸੀਂ ਕੰਮ ਕਰਾਂਗੇ, ਤਾਂ ਕਿ 27 ਸਾਡੀ ਦੁਬਾਰਾ ਸਰਕਾਰ ਬਣੇ ਤੇ ਲੋਕਾਂ 'ਚ ਅਸੀਂ ਜਿਵੇਂ ਹੁਣ ਕੰਮ ਕਰ ਰਹੇ ਹਾਂ, ਉਸ ਤੋਂ ਵੱਧ ਕੰਮ ਕਰੀਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਸਸੀ ਦੇ ਸਾਡੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ, ਜਿਨ੍ਹਾਂ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਇਹਨਾਂ ਨੂੰ ਅਨਾਉਂਸ ਨਾ ਕੀਤਾ, ਅਸੀਂ ਇਹਨਾਂ ਦਾ ਸਾਹਨੇਵਾਲ ਹਲਕੇ ਦੇ ਵਿੱਚ ਟੀਮ ਹਰਦੀਪ ਸਿੰਘ ਮੁੰਡੀਆਂ ਜੀ ਦੀ, ਮੰਤਰੀ ਸਾਹਿਬ ਦੀ ਟੀਮ ਵੱਲੋਂ ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਮੁੱਖ ਮੰਤਰੀ ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਧੀਆ ਨੇਕ ਇਨਸਾਨ ਨੂੰ ਪੰਜਾਬ ਦਾ ਐਸਸੀ ਵਿੰਗ ਦਾ ਪ੍ਰਧਾਨ ਲਾਇਆ ਜੀ। ਅਸੀਂ ਸਾਹਨੇਵਾਲ ਦੇ ਵਿੱਚ ਸਾਡੇ ਕੌਂਸਲਰ ਸਾਹਿਬ 1 ਨੰਬਰ ਵਾਰਡ ਤੋਂ ਪ੍ਰਭਜੀਤ ਜੀ, 11 ਨੰਬਰ ਵਾਰਡ ਤੋਂ ਤਲਵਾੜਾ ਸਾਹਿਬ, ਸਾਡੇ ਸਮਾਜ ਸੇਵੀ ਬੱਬੂ ਬਿਰਦੀ ਜੀ, ਸਮਾਜ ਸੇਵੀ ਗੁਰਦੀਪ ਸਿੰਘ ਈਟੀਆ ਜੀ ਵੱਲੋਂ ਸਾਰੀ, ਸੁਰਿੰਦਰ ਚੌਧਰੀ ਹੈ ਸਾਡੇ ਆਪਣੇ ਮੁੰਡੀਆਂ ਸਾਹਿਬ, ਸੌਰਵ ਜੀ, ਸਾਰੀ ਟੀਮ ਵੱਲ ਤੋਂ, ਮੁੰਡੀਆਂ ਸਾਹਿਬ ਦੀ ਟੀਮ ਹੈ ਜੀ, ਸਾਰਿਆਂ ਵੱਲ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਹੜ੍ਹਾਂ ਦਾ ਜਾਇਜ਼ਾ ਲੈਣ ਆਏ ਤੇ ਦਰਿਆ ਤੇ ਜਾ ਕੇ ਆਏ, ਇਨੀ ਰਾਸ਼ਨ ਵੀ ਵੰਡ ਕੇ ਆਏ ਉੱਥੇ ਜਾ ਕੇ। ਬਾਰਿਸ਼ ਬਹੁਤ ਹੀ, ਅਮਨ ਜੀ ਤੁਹਾਡੇ ਨਾਲ ਜਦੋਂ ਗੱਲ ਹੋਈ, ਉੱਥੋਂ ਹੀ ਵਾਪਸ ਆਏ ਅਸੀਂ। ਅਸੀਂ ਸਾਹਨੇਵਾਲ ਵਿੱਚ ਪਹੁੰਚਣ ਦਾ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਗੁਰਪ੍ਰੀਤ ਸਿੰਘ ਜੀਪੀ ਜੀ, ਜੋ ਕਿ ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਜੀ ਸਰਕਾਰ ਵੱਲੋਂ ਇਹਨਾਂ ਨੂੰ ਪੰਜਾਬ ਦਾ ਐਸਸੀ ਵਿੰਗ ਦਾ ਪ੍ਰਧਾਨ ਲਾਇਆ ਗਿਆ। ਅਸੀਂ ਸਾਹਨੇਵਾਲ ਵੱਲੋਂ, ਸਾਡੇ ਹਲਕੇ ਵੱਲੋਂ ਸਾਡੀ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਇਹਨਾਂ ਨੂੰ ਦਿਲ ਦੇ ਗਹਿਰਾਈਆਂ ਚੋਂ welcome ਕਰਦੇ ਹਾਂ ਅੱਜ ਪਹਿਲੇ ਦਿਨ ਸਾਹਨੇਵਾਲ ਆਉਣ ਤੇ। ਅਤੇ ਅਸੀਂ ਇਸ ਆਸ ਕਰਦੇ ਹਾਂ ਕਿ ਸਾਡੇ ਜੋ ਸਮਾਜ ਦੇ ਕੰਮਕਾਰ ਨੇ, ਜੋ ਵੀ ਨਹੀਂ ਸੁਣਵਾਈ ਹੁੰਦੀ ਕਈ ਵਾਰੀ, ਸਾਡੇ ਵਿਚਾਰੇ ਬੰਦੇ ਗਰੀਬ ਤਬਕਾ, ਦੱਬੇ ਕੁਚਲੇ ਲੋਕ ਨੇ, ਉਹਨਾਂ ਦੀ ਸਾਨੂੰ ਲੱਗਦਾ ਵੀ ਹੁਣ ਸਾਨੂੰ।